ਲਓ ਜੀ, ਆ ਗਏ ਸਲੱਬ ਕਾਟਨ ਦੇ ਸੂਟ ਪੰਡਤਾਂ ਦੀ ਹੱਟੀ ਤੇ। ਸਿੰਗਲ ਪੀਸ ਹੈਗਾ ਚਾਰ ਸੌ ਦਾ, ਸੱਤ ਸੌ ਦੇ ਦੋ। ਜੇ ਪੂਰਾ ਸੈੱਟ ਲੈਣਾਗਾ ਤੇਰਾਂ ਸੌ ਰੁਪਏ ਦਾ, ਤਿੰਨ ਸੌ ਪੱਚੀ ਰੁਪਏ ਹਿਸਾਬ ਨਾਲ। ਚਾਰ ਮਿਲਣਗੇ ਰੰਗ, ਪੂਰਾ ਵਧੀਆ ਕੱਪੜਾ, ਸਲੱਬ ਕਾਟਨ ਦੇ ਸੂਟ ਆ ਜੀ, ਸਲੱਬ ਕਾਟਨ ਦੇ। ਚੱਕ ਲਾ ਵੀ ਚੱਕ ਲਾ ਫਟਾਫਟ, ਟਾਈਮ ਹੈ ਨਹੀਂ, ਐਡਵਾਂਸ ਹੋਣੀਆਂ ਸਾਰੀਆਂ। ਲਓ ਜੀ ਲਓ, ਦੂਜਾ ਰੰਗ ਦੇਖੋ ਕਿੰਨਾ ਘੈਂਟ ਆ। ਪਿਓਰ ਸਲੱਬ ਕਾਟਨ ਆ ਜੀ, ਸਲੱਬ ਕਾਟਨ। ਜਿੰਨਾ ਮਰਜ਼ੀ ਮਾਲ ਲੈ ਲਓ, ਰੇਟ ਦਾ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਚੱਕ ਲੈ, ਬਾਅਦ ਦਿਖਾਉਂਗੇ ਸੈੱਟ, ਬਾਅਦ ਦਿਖਾਉਂਗੇ ਬਾਅਦ ਚੋਂ। ਢੇਰਾਂ ਦੇ ਢੇਰ, ਫੁੱਲ ਬਟਾ ਫੁੱਲ ਮਾਲ। ਲਓ ਜੀ, ਪਿਓਰ ਸਲੱਬ ਕਾਟਨ ਦੇ ਸੂਟ, ਨਾਲ ਆ ਗਿਆ ਮਲਮਲ ਦਾ ਦੁਪੱਟਾ। ਸਿੰਗਲ ਪੀਸ ਚਾਰ ਸੌ ਦਾ, ਸੱਤ ਸੌ ਦੇ ਦੋ ਤੇ ਤੇਰਾਂ ਸੌ ਦੇ ਚਾਰ ਆ। ਜਿੰਨਾ ਮਰਜ਼ੀ ਮਾਲ ਮੰਗਾ ਲਓ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਆ, ਗਾਰੰਟੀ ਆ। ਨੰਬਰ ਇੱਕ ਹੋਲਸੇਲਰ ਪੰਜਾਬ ਦੇ ਤੁਹਾਡੇ ਵਾਸਤੇ ਲੈ ਕੇ ਆ ਚੁੱਕੇ ਆ ਪਿਓਰ ਸਲੱਬ ਕਾਟਨ ਦੇ ਸੂਟ, ਨਾਲ ਕਾਟਨ ਦਾ ਦੁਪੱਟਾ। ਲਓ ਜੀ, ਚਾਰ ਸੌ ਦਾ ਇੱਕ, ਸੱਤ ਸੌ ਦੇ ਦੋ ਤੇ ਮੈਂ ਕਿਹਾ ਜੀ ਓਕੇ ਰਿਪੋਰਟ ਆ, ਓਕੇ ਰਿਪੋਰਟ। ਵਾਹ ਜੀ ਵਾਹ, ਕਿਆ ਬਾਤਾਂ ਜੀ! ਲੁੱਟ ਕੇ ਲੈ ਜਾਓ ਮੇਲਾ ਤੇ ਕਰਾ ਲਓ ਫਾਇਦੇ। ਆਹ ਸੇਮ ਡਿਜ਼ਾਈਨ ਵੀ ਆ ਚੁੱਕਿਆ ਸਲੱਬ ਕਾਟਨ ਦੇ ਵਿੱਚ, ਪਿਓਰ ਕਾਟਨ 'ਚ ਵੀ ਹੈਗਾ ਸੇਮ ਡਿਜ਼ਾਈਨ। ਇਹ ਇਹਦਾ ਰੇਟ ਅੱਜ ਵੀ ਪੰਜ ਸੌ ਰੁਪਏ ਹੈਗਾ। ਲਓ ਜੀ, ਪਰ ਜਿਵੇਂ ਮਾਰਕੀਟ 'ਚ ਗੰਦ ਪੈ ਜਾਂਦਾ, ਉਹਨੂੰ ਲਿਆਉਣਾ ਪੈਂਦਾ ਮਾਲ ਸਾਰਾ ਨਾਲ ਦੀ ਨਾਲ। ਇਹ ਚਾਰ ਪੀਸ ਦੇਵਾਂਗੇ ਤੇਰਾਂ ਸੌ ਦੇ ਸਲੱਬ ਕਾਟਨ ਦੇ, ਕੈਮਰਿਕ ਕਾਟਨ ਦੇ ਪੰਜ ਪੰਜ ਸੌ 'ਚ। ਜਿੰਨਾ ਮਰਜ਼ੀ ਮਾਲ ਲਓ, ਢੇਰਾਂ ਦੇ ਢੇਰਾ, ਵਾਧੂ ਮਾਲ ਆ ਚੁੱਕਿਆ ਹੈਗਾ। ਲਓ ਜੀ, ਚਾਰ ਸੌ ਦਾ।